ਹਾਂਜੀ, ਦੇਖੋ ਹਨਾ, ਸਰਦੀਆਂ ਦੇ ਵਿੱਚ ਸ਼ੂਜ਼ ਕਿੰਨੇ ਗੰਦੇ ਹੋ ਜਾਂਦੇ ਆ ਨਾ। ਦੇਖੋ ਕਿੰਨੇ ਗੰਦੇ ਹੋਏ ਪਏ ਆ। ਪਹਿਲਾਂ ਆਪਾਂ ਇਹਨਾਂ ਨੂੰ ਇਦਾਂ ਕੋਈ ਸਖਤ ਚੀਜ਼ ਲੈ ਲਾਂਗੇ, ਉਹਦੇ ਨਾਲ ਗਰਮ ਪਾਣੀ ਵਿੱਚ ਸਰਫ ਪਾ ਕੇ ਚੰਗੇ ਤਰੀਕੇ ਨਾਲ ਇਹਨੂੰ ਆਪਾਂ ਧੋ ਲਾਂਗੇ। ਤੁਸੀਂ ਇਹਨਾਂ ਨੂੰ ਮਸ਼ੀਨ ਦੇ ਵਿੱਚ ਵੀ ਧੋ ਸਕਦੇ ਹੋ ਸਰਫ ਪਾ ਕੇ, ਪਰ ਆਪਾਂ ਇਹਨਾਂ ਨੂੰ ਅੱਜ ਹੱਥ ਨਾਲ ਹੀ ਧੋਵਾਂਗੇ। ਥੋੜਾ ਰਗੜ ਰਗੜ ਕੇ ਧੋਵੋ। ਹਾਂਜੀ, ਦੇਖੋ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਲਿਆ। ਰਗੜ ਕੇ ਦੇਖੋ ਕਿੰਨੇ ਇਹ ਸੋਹਣੇ ਹੋ ਗਏ ਨੇ। ਅੱਜ ਆਪਾਂ ਤੁਹਾਨੂੰ ਇਹਨਾਂ ਨੂੰ, ਹੁਣ ਦੇਖੋ ਮੌਸਮ ਖਰਾਬ ਹੈ ਨਾ, ਧੁੱਪ ਨਹੀਂ ਨਿਕਲਦੀ, ਧੁੱਪ ਬਿਨਾਂ ਸ਼ੂਜ਼ ਨੂੰ ਸੁਕਾਉਣਾ ਬਹੁਤ ਔਖਾ। ਅੱਜ ਆਪਾਂ ਤੁਹਾਨੂੰ ਬਹੁਤ ਹੀ ਆਸਾਨ ਤਰੀਕਾ ਦੱਸਦੇ ਹਾਂ ਕਿ ਤੁਸੀਂ ਜਿੰਨੇ ਮਰਜ਼ੀ ਸ਼ੂਜ਼ ਹੋਣ ਉਹਨਾਂ ਨੂੰ ਸੁਕਾ ਸਕਦੇ ਹੋ। ਉਹ ਇੱਕ ਦਿਨ ਦੇ ਵਿੱਚ ਵਿੱਚ ਹੀ ਤੁਹਾਨੂੰ ਵਧੀਆ ਜਿੰਨੇ ਵੀ ਹੈਵੀ ਨੇ ਸਾਰੇ ਸ਼ੂਜ਼ ਸੁੱਕ ਜਾਣਗੇ। ਆਓ ਤੁਹਾਨੂੰ ਉਹ ਤਰੀਕਾ ਦਿਖਾਉਂਦੇ ਹਾਂ। ਹਾਂਜੀ, ਉਹ ਟ੍ਰਿਕ ਹੈਗੀ ਹੈ ਆਪਣੀ ਜਿਹੜੀ ਤੁਹਾਨੂੰ ਦੱਸਿਆ ਸੀ ਬੂਟ ਸੁਕਾਉਣ ਦੀ। ਦੇਖੋ ਆਪਣੀ ਇਹ ਵਾਸ਼ਿੰਗ ਮਸ਼ੀਨ ਆ, ਇਹ ਕੱਪੜੇ ਤਾਂ ਸੁਕਾਉਂਦੀ ਸੁਕਾਉਂਦੀ ਹੈ, ਇਹ ਸ਼ੂਜ਼ ਵੀ ਸੁਕਾਉਂਦੀਆਂ ਨੇ। ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਉਹ ਕਰਿਓ, ਗੈਪ ਨਹੀਂ ਰਹਿਣਾ ਚਾਹੀਦਾ। ਹਾਂਜੀ, ਦੇਖੋ ਹੁਣ ਆਪਾਂ ਨੇ ਸਾਰੇ ਸ਼ੂਜ਼ ਇਹਦੇ ਵਿੱਚ ਰੱਖਤੇ ਨੇ ਚੰਗੇ ਤਰੀਕੇ ਨਾਲ। ਹੁਣ ਆਪਾਂ ਮਸ਼ੀਨ ਨੂੰ ਕਰ ਦਾਂਗੇ ਔਨ। ਦੇਖੋ ਇਸ ਤਰ੍ਹਾਂ ਤੁਸੀਂ ਜਿੰਨੇ ਮਰਜ਼ੀ ਬੂਟਾਂ ਨੂੰ ਸੁਕਾਓ, ਕੋਈ ਬੂਟ ਇਹਦੇ ਤੇ ਟੁੱਟਦੇ ਨਹੀਂ, ਬਿਖਰਦੇ ਨਹੀਂ, ਕੁਛ ਨਹੀਂ ਹੁੰਦਾ। ਬਿਲਕੁਲ ਸੁੱਕ ਚੁੱਕੇ ਨੇ। ਆਪਣੇ ਸਕੂਲ ਵਾਲੇ ਬੱਚਿਆਂ ਦੇ ਆਪਣੇ ਸ਼ੂਜ਼ ਜਿੰਨੇ ਵੀ ਹੈਗੇ ਨੇ, ਤੁਸੀਂ ਜਿਹੜਾ ਆਫਿਸ ਜਾਣ ਵਾਲੇ ਨੇ ਹਨਾ, ਸਾਰੇ ਇਸ ਤਰ੍ਹਾਂ ਮਸ਼ੀਨ ਦੇ ਵਿੱਚ ਸੁਕਾ ਸਕਦੇ ਹੋ। ਦੇਖੋ ਸਾਰੇ ਸ਼ੂਜ਼ ਸੁੱਕ ਗਏ। ਹੁਣ ਇਹਨਾਂ ਨੂੰ ਬਸ ਥੋੜੀ ਬਹੁਤਾ ਬਾਹਰ ਰੱਖ ਲਓ ਜਾਂ ਪੱਖੇ ਥੱਲੇ ਰੱਖ ਲਓ, ਪਾਉਣ ਲਈ ਤਿਆਰ ਨੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।